ਕਿੱਥੇ ਲੈ ਕੇ ਜਾਂਦੇ ਹੋ ਜਲੰਧਰ ਬਾਈ ਦਾ ਬੂਈ ਦਾ ਕੀ ਹੈ ਲੈ ਦੇ ਕੇ ਮਿੱਤਰਾਂ ਝੂਟੇ ਵੱਚ ਦੇ ਰਾਤ ਨੂੰ 9 ਵਜੇ ਚੱਲ ਜਾਂਦੇ ਨਾ ਨਾ ਰਾਤ ਨੂੰ ਜੇ ਕਿ ਹਲੇ ਆਰਡਰ ਵੱਡਾ ਆ ਜੇ ਨਾ ਫਿਰ ਜਾਂਦੇ ਹਾਂ ਕੋਈ ਪੈਕਿੰਗ ਪੂਕਿੰਗ ਕਰਕੇ ਨਾ ਹੂੰ ਤੇ ਫਿਰ ਜਾਂਦਿਆਂ ਵਾਜ ਜਾਂਦੇ ਹੁੰਦੇ ਆ ਇੱਕ ਸਟੇ ਲੈਣਾ ਪੈਂਦਾ ਨਾ ਰਾਜ ਹੂੰ ਜਿਆਦੀ ਦੂਰ ਪੈਂਦਾ ਤੇ ਬੰਦੇ ਬਦਲਨੇ ਪੈਂਦੇ ਅੱਗੇ ਪਿੱਛੇ ਕਰਨੇ ਪੈਂਦੇ ਆ ਜਿਹੜੇ ਬੰਦੇ ਜੁੱਲੇ ਜਾਂਦੇ ਉਹ ਉੱਠਣ ਦੀ ਨਹੀਂ ਕਰਦਾ ਜਿਹੜੇ ਅੱਗੇ ਜਾਂਦੇ ਉਹ ਵਚਨ ਆਉਂਦੇ ਨਹੀਂ ਹੁੰਦੇ ਬਹੁਤੇ ਬੰਦੇ ਹਾਲ ਨੇ ਅਸੀਂ ਦੋ ਦਿਨ ਗਏ ਸੀ ਟੂਰ ਤੇ ਬਹੁਤ ਮਜ਼ਾ ਆਇਆ ਸਾਨੂੰ ਬਹੁਤ ਮਜ਼ਾ ਆਇਆ ਐਹੋ ਜਿਹਾ ਮਜ਼ਾ ਰੱਬ ਕਦੀ ਨਾ ਕਿਸੇ ਨੂੰ ਦਵੇ ਤੇ ਇਹਨਾਂ ਨੂੰ ਗੋਂਗਣੂ ਲਵਾਵੇ ਗੋਂਗਣੂ ਲਵਾਵੇ ਐਹੋ ਜਿਹਾ ਕਿਲਾ ਡੇਢ ਕਿਲਾ ਲਵਾਵੇ ਕਿ ਅੰਮ੍ਰੀ ਸਾਰੀ ਵਿਗ ਜਾਣ ਮੈਂ ਤਰਨਧਾਰ ਨਹੀਂ ਵਿਗ ਜਾਣ ਜਲੰਧਰ ਨਾਲ ਜਾਣਾ ਮੈਂ ਨਾ ਸਾਡੀਆਂ ਹੋਰ ਦਾਸਾਂ ਬਾਬਾ ਦੂਰ ਨਾ ਨੱਕਲੀ ਨੇ ਨਰ ਵਾਲੀ ਲਗਾਉਣੇ ਗਾ ਆਲੂ ਲਗਾੜੇ ਹਾਂ ਇਹ ਤਾਂ ਕਿਡੇਲੇ ਕਰਦੇ ਪੈਦੋ ਜਸਾਨਾ ਮੇਰੇ ਪਟਾਰਾ ਕਰਨਗੇ ਇਹਨਾਂ ਪਰਾ ਚੌੜਾ ਕਰਾ ਦੇ ਨਹੀਂ ਓਕੇ ਨਾ ਵਟਿਆ ਸਾਡੇ ਪਰਦਾਦਿਆਂ ਨੇ ਪੈੜੀ ਪਟਾਤੀ ਸੀ ਨਾ ਏਡੀ ਪਿਆ ਹੁਣ ਓਡੀ ਪਿਆ ਚਲ ਕੋਈ ਨਹੀਂ ਹੋਈ ਗੱਲ ਅਸੀਂ ਹੋਰ ਵੜਦਾਂਗੇ ਇਹ ਬੀੜੀ ਲਿਆਉਣਗੇ ਯਾਰ ਕਿ ਝੋਨਿਆਂ ਦੇ ਨਹੀਂ ਵਿਖਾ ਤੇਰੇ ਕੋਲ ਨਹੀਂ ਚਲ ਕੋਈ ਨਹੀਂ ਰਾਂਝੇ ਦਾ ਬੜਾ ਮੰਦਾ ਹਾਲ ਕਰਦਾ ਜੱਗੀ ਬਹੁਤ ਕੁਰਬਾਨ ਹੋ ਗਿਆ ਰਾਂਝੇ ਦਾ ਉਹਨੂੰ ਵਿਚਾਰੇ ਨੇ ਕੋਈ ਇੱਕੋ ਕੋਟੀ ਦਾ ਉਹ ਸੱਚ ਲੈ ਕੋਟੀ ਉਹਦੀ ਨਾਲ ਦੀ ਨਾਲ ਲੈ ਦੇਣੀ ਉਹਨੂੰ ਤੇ ਉਹ ਗੱਲ ਬਣ ਗਈ ਹਾਂ ਹੈਪੀ ਦੇ ਤਾਰ ਵਾਲੀ ਹੈਪੀ ਦਾ ਰਾਂ ਹੈਪੀ ਦਾ ਨਾਣੇ ਵੀ ਮਗਾਉਂਦਾ ਜੀ ਨਾਣੇ ਵੀ ਵੇਲਾ ਹੈਪੀ ਤਾਰ ਨਾਲ ਸਾਰਾ ਕੰਮ ਕਰਾਉਂਦਾ ਤਾਰਾ ਪੀਣਾ ਤੋਜ ਨਹੀਂ ਕਰਾਉਂਦਾ ਤੇ ਵੇਲਾ ਜੱਗੀ ਨਾਲ ਰਾਂਝਾ ਕੰਮ ਕਰਾਉਂਦਾ ਜੀ ਤੇ ਜੱਗੀ ਨਹੀਂ ਕਰਾਉਂਦਾ ਰਾਂਝਾ ਵੇਲਾ ਮਾੜੇ ਜੱਗੀ ਜੱਗੀ ਮਾੜਾ